ਇਹਨੂੰ ਬੱਚਾ ਨਹੀਂ ਮਾਮਾ ਲਾਉਣਾ ਤੇ ਇਹਨੇ ਕਰਨਾ।
ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ?
ਵਧੀਆ, ਕਿਰਪਾ, ਠੀਕ ਠਾਕ ਸੰਦੀਪ ਜੀ, ਤੁਸੀਂ ਸੁਣਾਓ? ਵਧੀਆ, ਠੀਕ ਠਾਕ ਜੀ।
ਅੱਗੇ ਬਾਜੀ ਵੇਖੀਆਂ ਸਾਰੀਆਂ?
ਵਿਕੀ ਜਾਂਦੀਆਂ ਜੇ ਇਦਾਂ ਬਸ ਤੁਹਾਡੀ ਕਿਰਪਾ ਨਾਲ, ਤੁਹਾਡੀ ਵੀਰ ਜੀ ਕਿਰਪਾ ਨਾਲ ਵਿਕੀ ਜਾਂਦੀਆਂ ਆ ਕੇ, ਤੁਹਾਡੇ ਪੈਰਾਂ ਪਿੱਛੇ ਵੇਚੀ ਜਾਈਦਾ ਮਾਲ ਕੇ ਬਥੇਰਾ ਵਿਕੀ ਜਾਂਦਾ ਜੀ।
ਚਲੋ ਕੋਈ ਨੀ, ਇੱਕ ਦੋ ਰਹਿ ਵੀ ਜਾਣੇ, ਕੋਈ ਚੱਕਰ ਨਹੀਂ। ਨਾ ਨਾ ਚਲੋ, ਮਹਾਰਾਜ ਦੀ ਕਿਰਪਾ ਕਿ ਨਹੀਂ। ਬਿਲਕੁਲ ਬਿਲਕੁਲ ਬਿਲਕੁਲ। ਚਲੋ ਹੋਰ ਦੱਸੋ ਤੁਸੀਂ?
ਉਹ ਵਧੀਆ, ਕਿਰਪਾ, ਠੀਕ ਠਾਕ, ਤੁਸੀਂ ਸੁਣਾਓ? ਠੀਕ ਠਾਕ ਜੀ ਪਰਿਵਾਰ?
ਚਲੋ ਅੱਗੇ ਅੱਗੇ ਕਿਰਪਾ ਹੀ ਚਾਹੀਦੀ ਜੀ।
ਹਾਂਜੀ ਹਾਂਜੀ ਹਾਂਜੀ। ਹੋਰ ਸੁਣਾਓ?
ਅੱਜ ਫਿਰ ਕਿੰਨੀ ਆ?
ਅੱਜ ਹੈਗੇ ਚਾਰ ਕੁ ਨਗ ਵੀਰ ਜੀ।
ਠੀਕ ਆ, ਚਲੋ ਕਰੀ ਸ਼ੁਰੂ ਫਿਰ, ਕਰੀ ਸ਼ੁਰੂ।
ਹਾਂਜੀ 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 ਹਾਂਜੀ, ਚੰਗੀਆਂ ਲਿਆਂਦੀਆਂ ਜੇ ਛਾਂਟ ਕੇ। ਹਾਂਜੀ, ਕਰੋ ਸ਼ੁਰੂ ਕੋਈ ਨਹੀਂ ਜੀ, ਕਰੋ।
ਠੀਕ ਹੈ, ਬੋਲੋ, ਦੱਸੋ ਜੀ।
ਹਾਂਜੀ, ਆ ਪਹਿਲਾਂ ਵੱਛੀ ਸੂਈ ਜੇ ਮਨੇਰੇ।
ਹਾਂਜੀ
ਹਾਂਜੀ, ਚਾਰ ਦੰਦ ਜੇ ਵੱਛੀ ਵੀਰ ਜੀ।
ਠੀਕ ਆ।
ਹਾਂਜੀ ਹਾਂਜੀ, ਫਾਰਮ ਚੋਂ ਲਈ ਜੇ ਵੱਛੀ।
ਪਹਿਲਾ ਸੂਆ, ਚਾਰ ਦੰਦ ਵੈੜ।
ਹਾਂਜੀ, ਚਾਰ ਦੰਦ ਦੀ ਵੱਛੀ ਜੇ।
ਤੇ ਦੇਖੋ ਬਾਜੀ, ਕਿੰਨਾ ਕਰੂ ਤੁਹਾਡਾ ਸਾਨੂੰ ਦੁੱਧ ਜੀ?
ਦੁੱਧ ਵੀ ਜੀ ਦੇ ਦੇਗੀ ਵੀਹ ਤੋਂ ਪਲੱਸ, ਵੀਹ ਤੋਂ ਪਲੱਸ ਦੇ ਦੇਗੀ ਵੱਛੀ।
ਹਾਂਜੀ, ਵਾਹ, ਬਹੁਤ ਟੌਪ ਦੀ ਵੈੜ ਆ ਹਨਾ।
ਥਣ ਲੇਵਾ ਵੇਖੋ, ਥਣ ਭਾਂਡੇ ਦੀ ਸੋਹਣੀ ਆ ਵੱਛੀ, ਜਿੰਨੀ ਆ ਸਾਫ ਆ।
ਹੂੰ ਹੂੰ ਨਹੀਂ ਨਹੀਂ, ਵੇਖਿਆ ਨੂੰ ਬਾਈਆਂ ਨੇ ਜਿਹੜੀ ਵੇਖਿਆ ਜਾਇਜ਼ ਹੀ ਕਰਨਾ।
ਰੇਟ ਹੀ ਜਾਇਜ਼ ਹੀ ਆਪਾਂ ਕਰਨੇ ਆ।
ਬਿਲਕੁਲ ਬਿਲਕੁਲ,
ਆ ਦੰਦ ਵੀ ਵਿਖਾ ਦੋਗੇ ਜੀ, ਚਾਰ ਦੰਦ ਜੇ ਵੱਛੀ ਆ।
ਹਾਂ ਬਿਲਕੁਲ। ਵੇਖੋ ਜੀ, ਬਸ ਠੀਕ ਆ।
ਹਾਂਜੀ, ਮੈਂ ਨਾ ਵੀ ਵੀਰ ਜੀ ਕੋਈ ਗੱਲ ਨਹੀਂ ਜੀ, ਇੱਕੋ ਚਵਾਈ ਹੋਈ ਜੀ।
ਚੁਆ ਜੋ ਹੈ ਵਧੀਆ ਨਿਕਲੇ ਹੈ। ਠੀਕ ਆ, ਬੋਲੋ।
ਹਾਂਜੀ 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 ਹਾਂਜੀ।
ਬੱਚੀ ਮਗਰ।
ਵੱਛੀ ਨਹੀਂ, ਇਹਦੇ ਮਗਰ ਵੱਛਾ ਆ ਗਿਆ ਜੀ, ਇਹਦੇ ਮਗਰ ਵੱਛੀ।
ਹਾਂਜੀ
ਹਾਂਜੀ, ਵੇਖੋ ਠੰਡੀ ਠੰਡੀ। ਮੁੱਲ ਤਾਂ ਸੱਤਰ ਕਰਦੇ ਜੀ, ਸਤਾਹਠ ਹਜ਼ਾਰ ਦੀ ਦੇ ਦਾਂਗੇ, ਸਤਾਹਠ ਹਜ਼ਾਰ ਦੀ।
ਹਾਂ ਹਾਂਜੀ, ਸਤਾਹਠ ਹਜ਼ਾਰ ਦੀ ਹੋ ਜੂਗਾ ਮੌਕੇ ਮਾਨਤਨ,
ਹਾਂਜੀ, ਮੌਕੇ ਤੇ ਕਰਦਾਂ ਪੈਂਹਠ ਹਜ਼ਾਰ ਦੀ ਦੇ ਦਾਂਗੇ। ਹਾਂ ਨਾ ਵੀਰ ਜੀ, ਛੋਟ ਹੋਣੀ ਨਾ ਚੌਂਹਠ ਦਾ ਕੋਈ ਫੋਨ ਕਰੇ ਮੇਰਾ ਵੀ ਨਾ ਸਾਢੇ ਚੌਂਹਠ ਛੋਟ ਕਰਨੀ ਆਪਣੀ ਮਰਜ਼ੀ ਨਾਲ, ਪੰਜ ਸੌ ਛੱਡ ਦਈਏ, ਹਜ਼ਾਰ ਛੱਡ ਦਈਏ।
ਛੋੜ ਹੀ ਹੋਣੀ ਆ। ਬਸ ਠੀਕ ਆ, ਚਲੋ ਠੀਕ ਆ, ਠੀਕ ਆ ਬਾਈ ਜੀ, ਠੀਕ ਆ।
ਠੀਕ ਹੈ ਮੇਰਾ। ਹਾਂਜੀ,
ਤੇ ਆਹ ਹੈ ਜੀ।
ਇਹ ਵੀ ਵੀਰ ਜੀ ਮਨੇਰੇ ਸੂਈ ਹੈ, ਘੰਟਾ ਕੁ ਪਹਿਲਾਂ ਸੂਈ ਹੈ ਜੀ। ਹਾਂਜੀ ਹਾਂਜੀ ਹਾਂਜੀ, ਇਹਨੇ ਵੱਛੀ ਵੀ ਜੇ ਗਾਂ ਨੇ।
ਅੱਛਾ ਠੀਕ ਆ, ਗਾੜੀ ਵੀ ਚੰਗੀ ਆ ਨਾ। ਹਾਂਜੀ,
ਥਣ ਥੁਣ ਵੇਖੋ ਕਿੱਡਾ ਵਧੀਆ ਸਪੈਸ਼ਲ ਥਣ ਲੱਗਾ ਜੀ।
ਵੱਛੀ ਵੱਛੀ ਆਈ ਮਗਰ, ਇਹ ਵੀ ਦੋ ਰੋਗਰਾਂ ਦੀ।
ਹਾਂਜੀ, ਇਹਦੇ ਮਗਰ ਵੱਛੀ ਆ ਗਈ ਜੇ। ਬਰੀਡ ਵੇਖੋ ਵੱਛੀ ਦੀ, ਵੱਛੀ ਦੀ ਮੈਂ ਬਰੀਡ ਵੇਖੋ ਮਗਰ, ਪੂਰੀ ਨਸਲ ਕੁਆਲਿਟੀ ਆਈ ਜੀ।
ਹਾਂਜੀ ਹਾਂ, ਪੂਰੀ ਨਸਲ ਆ। ਦੇਖੋ
ਹਾਂਜੀ ਹਾਂਜੀ,
ਆ ਵੇਖੋ ਜੀ, ਤੋਰੋ।
ਵੱਛੀ ਵੇਖੋ ਐ ਪੂਰੀ ਬਰੀਡ ਤੇ ਥਣ ਬਹੁਤ ਸਪੈਸ਼ਲ ਲੱਗਾ ਵੀਰ ਜੀ।
ਥਣ ਬੜਾ ਵਧੀਆ ਲੱਗਣ ਵਾਲਾ ਵੈੜ ਨੂੰ। ਦੇਖੋ ਜੀ ਕਰਾਂ
ਅਜੇ ਸੂਨ ਸਾਨ ਕਰਕੇ ਥੋੜੇ ਜਿਹੇ ਲੱਪੇ ਲੱਗੇ, ਤੁਹਾਨੂੰ ਪਤਾ ਉਹ ਜਾਨਵਰ ਥੋੜਾ ਜਿਹਾ ਹੋ ਜਾਂਦਾ ਵਾ।
ਦੋਵੇਂ ਜ਼ਬਰਦਸਤ ਵੈੜ ਆ ਕਿ ਨਹੀਂ। ਆ ਜਾਓ,
ਹਾਂਜੀ ਹਾਂਜੀ, ਬਾਕੀ ਕੁਆਲਿਟੀ ਵਾਲੀਆਂ ਵੱਛੀਆਂ, ਥਣ ਭਾਂਡੇ ਦੀਆਂ ਸਭ ਵੀਹ ਤੋਂ ਪਲੱਸ ਦੇਣਗੀਆਂ ਦੁੱਧ ਵੀ।
ਬਸ ਠੀਕ ਆ,
ਹਾਂਜੀ, ਅਜੇ ਇੱਕੋ ਇੱਕੋ ਚਵਾਈ ਹੋਈ ਆ, ਛੇ ਛੇ ਸੱਤ ਸੱਤ ਕਿਲੋ ਚੰਗਾ ਮਤਲਬ।
ਠੀਕ ਆ।
ਵੱਛੀ ਵਿਖਾ ਦਿਓ ਵੀਰ ਜੀ, ਵੱਛੀ ਕਿੱਡੀ ਸਪੈਸ਼ਲ ਹੈ ਜੀ ਮਗਰ।
ਨਹੀਂ, ਬੱਚੀ ਬਹੁਤ ਸੋਹਣੀ ਆ,
ਵੱਛੀ ਵੀ ਜੀ ਦਸ ਹਜ਼ਾਰ ਦੀ ਆ ਮਗਰ।
ਸਹੀ ਗੱਲ ਆ।
ਹਾਂਜੀ, ਨਹੀਂ ਵੇਖੋ ਸਪੈਸ਼ਲ ਚੰਗਾ ਕਿੰਨੇ ਟੀਕਾ ਲਵਾਇਆ, ਪਤਾ ਤਾਂ ਨਹੀਂ ਟੀਕਾ ਕਿਹੜਾ ਲਵਾਇਆ ਜੇ, ਚੰਗਾ ਹੀ ਲਵਾਇਆ ਕਿੰਨੇ।
ਨਹੀਂ ਨਹੀਂ, ਬਹੁਤ ਸੋਹਣੀ ਵੈੜ ਆ। ਹਾਂਜੀ,
ਇਹਦਾ ਮੁੱਲ ਵੀਰ ਜੀ ਕਰਦੇ ਸੱਠ ਹਜ਼ਾਰ।
ਸੱਠ ਹਜ਼ਾਰ,
ਹਾਂਜੀ, ਇਹ ਦੇ ਦਾਂਗੇ ਦੋ ਘੱਟ ਕਰ ਦਾਂਗੇ, ਤਿੰਨ ਕਰ ਦਾਂਗੇ ਜੀ।
ਅਠਵੰਜਾ, ਪਚਵੰਜਾ ਜੀ।
ਹਾਂ ਨਾ ਜੀ ਫਿਰ ਹਾਂ ਨਾ ਜੀ ਵਾਲੇ ਮੁੱਲ ਮੇਰਾ ਵੀਰ ਕੋਈ ਘਟਾਵੇ ਨਾ, ਕੋਈ ਘਟਾਉਣ ਵਾਲਾ ਫੋਨ ਨਾ ਲਾਵੇ।
ਹਾਂ ਨਹੀਂ, ਹਾਂ ਬਿਲਕੁਲ ਬਿਲਕੁਲ, ਚਲੋ ਠੀਕ ਆ, ਬਿਲਕੁਲ।
ਹਾਂਜੀ ਹਾਂਜੀ, ਆਹ ਵੀ ਜੀ ਗੱਭਣ ਜੇ, ਗੱਲ ਵੇਖੋ ਠੰਡੀ ਠੰਡੀ ਵੇਖੋ ਕਿੰਨੀ ਜੀ, ਸ਼ਾਹੀ ਵਾਲਾਂ ਦੇ ਗਰਮ ਹੁੰਦੀਆਂ ਵੇਖੋ, ਠੰਡੀ ਕਿੰਨੀ, ਢਿੱਲਾਂ ਢੁੱਲਾਂ ਵੇਖੋ ਵੀਰ ਜੀ।
ਆਹ ਜੀ। ਅੱਛਾ ਗੱਭਣਾ। ਹੂੰ ਹੂੰ ਆ
ਇਹ ਵੀ ਵੀਹ ਤੋਂ ਪਲੱਸ ਜੇ, ਪਿਛਲੇ ਸੂਏ ਵੀਹ ਕਿਲੋ ਦੁੱਧ ਦਿੱਤਾ, ਇੱਕੀ ਕਿਲੋ। ਗਾਂ ਗਾਂ ਕਾਹਦੀ ਮੱਝ ਜੇ ਇਹ, ਗਾਂ ਕਾਹਦੀ ਵੇਖੋ ਕਿੱਡੀ ਤਗੜੀ, ਮੈਂ ਨਾ ਵੀ ਕਿੱਡੀ ਲੰਮੀ ਉੱਚੀ ਆ,
ਬਸ ਠੀਕ ਆ, ਇਹ ਵੀ ਖੋਲੋ। ਮੱਝ ਆ ਜੀ ਪੂਰੀ, ਨਾਲੇ ਨਿੱਗਰ ਵੇਖ ਲਓ ਗੱਡੀ ਹੈ, ਵੈੜ ਕਿੱਡੀ ਲੰਮੀ ਨਾਲੇ। ਲੋ ਜੀ ਵੇਖੋ, ਵੇ ਪੂਰੀ ਵੇਲ ਵਾਲੀ ਵੈੜ ਆ।
ਪੂਰੀ ਪਲੀ ਜੁੜੀ ਆ, ਠੰਡੀ ਠੰਡੀ ਆ, ਸੀਲ ਠੰਡੀ ਆ।
ਆ ਜਾਓ ਜੀ, ਆ ਜਾਓ।
ਅਜੇ ਵੀ ਜੀ ਦਿਨ ਖੜਦੀ ਆ, ਅਜੇ ਇਹਦੇ ਬਾਰਾਂ ਤਰੀਕ ਨੂੰ ਦਿਨ ਪੂਰੇ ਹੁੰਦੇ ਆ।
ਹਾਂ ਹਾਂ, ਠੀਕ ਆ, ਦੂਰੋਂ।
ਹਾਂਜੀ, ਅਜੇ ਦਿਨ ਨੂੰ ਖੜਦੀ ਆ।
ਲਓ ਜੀ, ਵੇਖੋ ਕਰਨੀ।
ਬਾਕੀ ਕੱਚੇ ਡੰਗਰ ਦਾ ਥੋੜਾ ਜਿਹਾ ਹਿਸਾਬ ਨਾਲ ਮੁੱਲ ਕਰ ਲਈਦਾ ਜੀ।
ਬਿਲਕੁਲ ਜੀ। ਹਾਂਜੀ ਬਾਈ ਜੀ ਫਿਰ।
ਇਹਦਾ ਵੀ ਜੀ ਮੁੱਲ ਪੈਂਹਠ ਕਰਦੇ ਜੇ, ਇਹ ਬਾਹਠ ਹਜ਼ਾਰ ਦੀ ਦੇ ਦਾਂਗੇ, ਹਾਂ ਸੱਠ ਦੀ ਦੇ ਦਾਂਗੇ।
ਹਾਂ, ਬਾਹਠ ਹਜ਼ਾਰ ਦੀ, ਸੱਠ ਹਜ਼ਾਰ ਜਾਣ ਦੋ।
ਹਾਂ ਨਾ ਵੱਛੀ ਵੇਖ ਲਓ ਕਿੱਡੀ ਆ, ਵੇਖੋ ਕਿੱਥੇ ਆਉਂਦੀ ਆ, ਮਾਝੀ ਆ ਕੇ ਗਾਂ ਕਾਦੀ ਆ।
ਨਹੀਂ ਠੀਕ ਆ, ਚਲੋ ਜੈ ਜੀ ਕੰਮ ਆ।
ਹਾਂਜੀ ਹਾਂਜੀ, ਇਹ ਵੀ ਜੀ ਗੱਭਣ ਜੀ ਵੱਛੀ, ਇਹ ਵੀ ਚਾਰ ਦੰਦ ਵੱਛੀ ਜੀ।
ਤੇ ਆਹ ਜੀ? ਅੱਛਾ, ਗੱਬਣਾ, ਚਾਰ ਦੰਦ, ਪਹਿਲਾ ਸੂਆ, ਗੱਬਣ ਵੈੜ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਵੇਖੋ ਕਿੰਨਾ, ਦੇਖੋ ਵੱਡੀ ਵੈੜ ਹੈ ਪੂਰੀ। ਆਹ ਦੇਖੋ ਜੀ, ਬਸ ਠੀਕ ਹੈ, ਨਸਲ ਪੂਰੀ ਹੈ ਨਾ।
ਨਸਲ ਕੁਆਲਿਟੀ ਵੇਖੋ ਕਿੱਡੀ ਸੋਹਣੀ ਵੱਛੀ।
ਨਹੀਂ ਠੀਕ ਹੈ ਜੀ।
ਅਜੇ ਭਲਾ ਭੁਲਾ ਜਿਹਾ ਵੱਛੀ ਤਾਂ ਕਰਕੇ ਥੋੜਾ ਜਿਹਾ ਕਰਦੀ ਆ, ਭਲਾ ਭੁਲਾ ਦੇ ਕਰ ਭਲਾ ਭੁਲਾ ਜੇ ਬਣੀ ਵੱਛੀ।
ਹੂੰ, ਠੀਕ ਹੈ, ਬਿਲ- ਬਿਲਕੁਲ ਜੀ।
ਵੀਹ ਤੋਂ ਪਲੱਸ ਚੱਲੇਗੀ ਵੀਰ ਜੀ ਇਹ ਵੀ, ਨਸਲ ਕੁਆਲਿਟੀ ਬੜੀ ਜੇ ਵੱਛੀ ਦੀ।
ਠੀਕ ਆ, ਆ ਜਾਓ, ਆ ਜਾਓ,
ਬੁੱਥੀ ਬਾਥੀ ਵੇਖੋ, ਇਹ ਵੀ ਚਾਰ ਦੰਦ ਜੇ ਵੱਛੀ।
ਬਸ ਠੀਕ ਹੈ।
ਹਾਂਜੀ ਹਾਂਜੀ।
ਹਾਂਜੀ ਬਾਈ ਜੀ ਫਿਰ।
ਇਹਦਾ ਮੁੱਲ ਵੀ ਜੀ ਸੱਠ ਕਰਦੇ ਜੇ, ਇਹ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂਜੀ,
ਹਾਂ ਹਾਂਜੀ, ਉਹ ਚੋਂ ਦੋ ਛੱਡ ਦਾਂਗੇ, ਬਵੰਜਾ ਹਜ਼ਾਰ ਦੀ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ। ਚਲੋ ਠੀਕ ਆ, ਬਵੰਜਾ ਜਾਣ ਦੋ।
ਹਾਂ ਨਾ ਵੀਰ ਜੀ ਦੇਣੀ ਇਹ ਵੱਛੀ ਵੇਖੋ, ਥਣ ਥੁਣ ਚੰਗਾ ਵਾ, ਭਲਾ ਭੁਲਾ ਜਿਹਾ ਉਹਦੇ ਕਰਕੇ।
ਹਾਂ ਨਹੀਂ ਠੀਕ ਆ।
ਹਾਂਜੀ ਹਾਂਜੀ ਹਾਂਜੀ
ਚਲੋ ਦੇਖੋ ਜੀ, ਬਾਈ ਕੋਲ ਬਹੁਤ ਸੋਹਣਾ ਇਹ ਵਹਿੜਾ ਤੇ ਰੇਟ ਵੀ ਬੜਾ ਜਾਇਜ਼ ਹੈ।
ਹਾਂਜੀ। ਡੰਗਰ ਆਪਣੇ ਕੋਲ ਵੀਰ ਜੀ ਸ਼ਾਨ, ਰੇਟ ਵੀ ਜਾਇਜ਼ ਵੀਰ ਜੀ ਤੁਹਾਡੇ ਸਾਹਮਣੇ, ਬਾਹਰ ਕੀ ਮੁੱਲ ਮੰਗੀ ਜਾਂਦੇ ਲੋਕੀ ਸੱਤਰ ਅੱਸੀ ਅੱਸੀ ਨੱਬੇ ਨੱਬੇ ਮੰਗੀ ਜਾਂਦੇ।
ਵੇਖੋ ਹੁਣ ਇਹਦੇ ਉੱਪਰ ਤਾਂ ਬਸ ਐਂਡ। ਨਹੀਂ ਨਹੀਂ ਨਹੀਂ, ਬਹੁਤ ਸੋਹਣਾ ਰੇਟ ਆ, ਰੇਟ ਤੁਹਾਡਾ ਸੋਹਣਾ ਹੁੰਦਾ
ਰੇਟ ਹਰ ਵਾਰੀ ਤੁਹਾਨੂੰ ਪਤਾ ਸੋਹਣਾ ਹੁੰਦਾ, ਤਾਂ ਹੀ ਮਿੰਟ ਹੀ ਲੱਗਦਾ ਵਾ, ਬਸ ਵਿਕੀ ਜਾਂਦਾ ਇਦਾਂ ਵੀਰ ਜੀ ਤੁਹਾਡੀ ਕਿਰਪਾ ਨਾਲ।
ਤਾਂ ਹੀ ਫਿਰ ਮਾਲ ਵਿਕੀ ਜਾਂਦਾ ਜੀ। ਬਿਲਕੁਲ ਬਿਲਕੁਲ
ਹਾਂਜੀ ਹਾਂਜੀ। ਚੰਗਾ ਲਿਆਈਦਾ ਮਾਲ, ਬਾਕੀ ਭਾਅ ਨਾ ਥੋੜਾ ਜਿਹਾ ਭਾਅ ਚੱਲਦਾ, ਤੁਹਾਨੂੰ ਪਤਾ ਹਰ ਕੋਈ ਭਾਅ ਸਿਰ ਹੀ ਲੈਂਦਾ ਵਾ।
ਬਿਲਕੁਲ ਜੀ। ਹਾਂ ਭਾਈ ਭਾਈ ਚੱਲਣਾ ਜੀ।
ਹਾਂਜੀ, ਬਾਕੀ ਗਾਂ ਚੰਗੀ ਲਿਆਈਦੀ, ਚੰਗਾ ਮਾਲ ਛੇਤੀ ਵਿਕਦਾ ਵੀਰ ਜੀ, ਗੰਦ ਨਹੀਂ ਵਿਕਦਾ।
ਚਲੋ ਚਲੋ, ਨੰਬਰ ਜੀ।
ਬਾਕੀ ਆਪਣਾ ਪਿੰਡ ਵੀ ਜੀ ਪੁੱਛਦੇ ਰਹਿੰਦੇ ਜੇ, ਪਿੰਡ ਆਪਣਾ ਜੇ ਮਹਿਤੇ ਚੌਂਕ ਦੇ ਨੇੜੇ ਪੈ ਜਾਂਦਾ ਜੀ, ਜਲਾਲ ਉਸਮਾ ਪਿੰਡ ਆਪਣਾ।
ਬਿਲਕੁਲ, ਹਾਂਜੀ ਹਾਂਜੀ ਹਾਂਜੀ, ਠੀਕ।
ਹਾਂਜੀ ਹਾਂਜੀ।
ਨੰਬਰ ਤੁਹਾਡਾ ਜੀ?
ਜ਼ਿਲ੍ਹਾ ਅੰਮ੍ਰਿਤਸਰ ਆ ਤੇ ਤਹਿਸੀਲ ਬਾਬਾ ਬਕਾਲਾ ਜੀ। ਹਾਂਜੀ, ਫੋਨ ਨੰਬਰ ਜੀ ਆਪਣਾ ਅਠਾਸੀ ਸੱਤ ਅਠਾਈ ਬਹੱਤਰ ਇੱਕ ਸੌ ਬੱਤੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਛੋਟ।